ਸਾਂਸਦ ਚਰਨਜੀਤ Channi ਨੂੰ ਸਨਮਾਨ ਮਿਲੇਗਾ। ਸੰਸਦ ਰਤਨ ਦੇ ਨਾਲ ਸਨਮਾਨਿਤ ਹੋਣਗੇ ਚਰਨਜੀਤ Channi. 17 ਸੰਸਦ ਮੈਂਬਰ ਤੇ 2 ਸੰਸਦੀ ਕਮੇਟੀਆਂ ਨੂੰ ਇਹ ਸਨਮਾਨ ਮਿਲੇਗਾ। ਖੇਤੀਬਾੜੀ ਤੇ ਬਣੀ ਸਥਾਈ ਕਮੇਟੀ ਦੇ ਪ੍ਰਧਾਨ ਨੇ ਦਰਅਸਲ ਚਰਨਜੀਤ Channi, ਜਲੰਧਰ ਤੋਂ ਕਾਂਗਰਸ ਪਾਰਟੀ ਦੇ ਸਾਂਸਦ ਨੇ ਤੇ ਕਿਸਾਨਾਂ ਦੀਆਂ ਸਮੱਸਿਆਵਾਂ ਤੇ ਠੋਸ ਸੁਝਾਅ ਸੰਸਦ ਦੇ ਵਿੱਚ ਚਰਨਜੀਤ Channi ਦੇ ਵੱਲੋਂ ਰੱਖੇ ਗਏ ਸਨ, ਜਿਸ ਨੂੰ ਲੈ ਕੇ ਇਹ ਵੱਡਾ ਸਨਮਾਨ ਜੋ ਕਿ ਜਲੰਧਰ ਤੋਂ ਕਾਂਗਰਸ ਪਾਰਟੀ ਦੇ ਲੋਕ ਸਭਾ ਮੈਂਬਰ ਚਰਨਜੀਤ Channi ਨੂੰ ਦਿੱਤਾ ਜਾਵੇਗਾ। ਤਾਂ ਸਾਂਸਦ ਚਰਨਜੀਤ Channi ਨੂੰ ਇਹ ਸਨਮਾਨ ਮਿਲੇਗਾ, ਸੰਸਦ ਰਤਨ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ। ਦਰਅਸਲ 17 ਸੰਸਦ ਮੈਂਬਰ ਤੇ 2 ਸੰਸਦੀ ਕਮੇਟੀਆਂ ਨੂੰ ਇਹ ਸਨਮਾਨ ਦਿੱਤਾ ਜਾਣਾ ਹੈ। ਖੇਤੀਬਾੜੀ ਤੇ ਬਣੀ ਸਥਾਈ ਕਮੇਟੀ ਦੇ ਪ੍ਰਧਾਨ ਨੇ ਚਰਨਜੀਤ Channi. ਤਾਂ ਦਰਅਸਲ ਜੋ ਇਸ ਕਮੇਟੀ ਦੇ ਵੱਲੋਂ ਪਾਰਲੀਮੈਂਟ ਦੇ ਵਿੱਚ ਸੁਝਾਅ ਦਿੱਤੇ ਗਏ ਕਿ ਖੇਤੀਬਾੜੀ ਕਿਸਾਨੀ ਦਾ ਜੋ ਸੰਕਟ ਹੈ ਉਸ ਤੋਂ ਕਿਵੇਂ ਬਾਹਰ ਨਿਕਲਿਆ ਜਾ ਸਕਦਾ ਹੈ, ਉਸ ਵਾਸਤੇ ਵੱਖ-ਵੱਖ ਸੁਝਾਅ ਦਿੱਤੇ ਗਏ ਤੇ ਉਸੇ ਗੱਲ ਨੂੰ ਲੈ ਕੇ ਹੀ ਸਾਂਸਦ ਚਰਨਜੀਤ Channi ਨੂੰ ਸਨਮਾਨ ਮਿਲੇਗਾ। ਸਾਡੇ ਨਾਲ ਖੁਦ ਚਰਨਜੀਤ Channi ਜੁੜ ਚੁੱਕੇ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਤੇ।
ਬਹੁਤ ਧੰਨਵਾਦ ਜੀ ਤੁਹਾਡਾ, thank you very much.
Sir, Sansad Ratna ਦੇ ਨਾਲ ਤੁਹਾਨੂੰ ਸਨਮਾਨਿਤ ਕੀਤਾ ਜਾਵੇਗਾ, ਤੁਹਾਡਾ ਇਸ ਤੇ ਪਹਿਲਾ ਰਿਐਕਸ਼ਨ?
ਮੈਂ ਬੜਾ ਧੰਨਵਾਦੀ ਹਾਂ ਜੀ ਪਾਰਲੀਮੈਂਟ ਦਾ ਤੇ ਇਸ ਕਮੇਟੀ ਦਾ ਜਿਨ੍ਹਾਂ ਨੇ ਮੈਨੂੰ ਚੁਣਿਆ ਹੈ ਇਸ ਕੰਮ ਦੇ ਲਈ, ਤੇ ਮੈਂ ਧੰਨਵਾਦੀ ਹਾਂ ਜਲੰਧਰ ਹਲਕੇ ਦੇ ਲੋਕਾਂ ਦਾ ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝ ਕੇ ਉੱਥੇ ਭੇਜਿਆ। ਤੇ ਇਸ ਦੀ ਸਾਰੇ ਪੰਜਾਬੀਆਂ ਨੂੰ ਵਧਾਈ ਹੈ, ਕਿਉਂਕਿ ਇਹ 2010 ਦੇ ਵਿੱਚ ਇਹ ਅਵਾਰਡ ਜਿਹੜੇ ਉਸ ਸਮੇਂ ਦੇ ਰਾਸ਼ਟਰਪਤੀ ਸੀ ਅਬਦੁਲ ਕਲਾਮ ਜੀ, ਉਹਨਾਂ ਨੇ ਸ਼ੁਰੂ ਕਰਾਇਆ ਸੀ।
ਜੀ।
ਤੇ 15 ਸਾਲ ਦੇ ਵਿੱਚ ਪਹਿਲੀ ਵਾਰ ਹੈ ਕਿ ਪੰਜਾਬ ਦੇ ਕਿਸੇ MP ਨੂੰ ਇਹ ਅਵਾਰਡ ਮਿਲ ਰਿਹਾ, ਤੇ ਇਹ ਸਾਡੇ ਸਾਰਿਆਂ ਵਾਸਤੇ ਹੀ ਬੜੇ ਮਾਣ ਦੀ ਗੱਲ ਹੈ ਕਿ ਸਾਡੀ ਜਿਹੜੀ ਖੇਤੀਬਾੜੀ ਕਮੇਟੀ ਹੈ ਉਹਦਾ ਚੇਅਰਮੈਨ ਹੋਣ ਦੇ ਨਾਤੇ ਮੈਨੂੰ ਇਹ ਅਵਾਰਡ ਮਿਲ ਰਿਹਾ ਜੀ। Thank you.
Sir, ਜੋ ਖੇਤੀਬਾੜੀ ਤੇ ਸਥਾਈ ਕਮੇਟੀ ਬਣਾਈ ਗਈ ਉਸ ਦੇ ਪ੍ਰਧਾਨ ਵੀ ਹੋ ਤੁਸੀਂ, ਇਹ ਕਦੋਂ ਕਮੇਟੀ ਬਣੀ, ਤੁਹਾਡੇ ਵੱਲੋਂ ਕੀ ਸੁਝਾਅ ਜੋ ਕਿ ਪਾਰਲੀਮੈਂਟ ਦਿੱਤੇ ਗਏ, ਕਿਉਂਕਿ ਇਸੇ ਨੂੰ ਲੈ ਕੇ ਜੋ ਤੁਹਾਡੀ ਭੂਮਿਕਾ ਰਹੀ ਜਿਸ ਨੂੰ ਲੈ ਕੇ ਇਹ ਸਨਮਾਨ ਤੁਹਾਨੂੰ ਦਿੱਤਾ ਜਾ ਰਿਹਾ?
ਪਾਰਲੀਮੈਂਟ ਦੇ ਵਿੱਚ ਹਰ ਸਾਲ 24 ਕਮੇਟੀਆਂ ਬਣਦੀਆਂ ਜੀ ਵੱਖ-ਵੱਖ ਡਿਪਾਰਟਮੈਂਟਾਂ ਦੀਆਂ। ਮੇਰੇ ਵਾਲੀ ਕਮੇਟੀ ਜਿਹੜੀ ਹੈ ਉਹ ਖੇਤੀਬਾੜੀ, ਕਿਸਾਨ ਵਿਭਾਗ, ਕਿਸਾਨ ਭਲਾਈ, ਨਾਲ ਐਨੀਮਲ ਹਸਬੈਂਡਰੀ ਜਿਹਨੂੰ ਪਸ਼ੂ ਪਾਲਣ ਵੀ ਵਿਭਾਗ ਕਹਿੰਦੇ ਆ, ਤੇ ਫੂਡ ਪ੍ਰੋਸੈਸਿੰਗ, ਡੈਰੀ ਤੇ ਮੱਛੀ ਪਾਲਣ, ਇਹ ਸਾਰੇ ਡਿਪਾਰਟਮੈਂਟ ਇਹਦੇ ਅੰਡਰ ਪੈਂਦੇ ਆ।
ਜੀ,
ਇਹ ਕਮੇਟੀ ਇੱਕ ਸਾਲ ਪਹਿਲਾਂ ਬਣੀ ਸੀ, ਇਹਦੀ ਇੱਕ ਸਾਲ ਕਾਰਗੁਜ਼ਾਰੀ ਦੇਖੀ ਹੈ। 24 ਕਮੇਟੀਆਂ ਟੋਟਲ ਹੈ, ਜਿਹਦੇ ਵਿੱਚ 30-30 ਮੈਂਬਰ ਹੁੰਦੇ ਆ ਰਾਜ ਸਭਾ ਦੇ ਤੇ ਲੋਕ ਸਭਾ ਦੇ।
ਠੀਕ ਹੈ, ਜੀ।
24 ਕਮੇਟੀਆਂ ਚੋਂ ਸਾਡੀ ਕਮੇਟੀਆਂ ਦੋ ਕਮੇਟੀਆਂ ਹੈ ਜਿਨ੍ਹਾਂ ਨੂੰ ਚੁਣਿਆ ਗਿਆ। ਸਾਡੀ ਕਮੇਟੀ ਪਹਿਲੇ ਨੰਬਰ ਤੇ ਆਈ ਹੈ।
ਤੇ ਉਸ ਕਰਕੇ ਜਿਹੜਾ ਜਿਹੜਾ ਸਾਡਾ ਕੰਮ ਹੈ ਉਹਨੂੰ ਦੇਖਦੇ ਹੋਏ ਮੈਂ ਜਿਹੜੀਆਂ ਕਮੇਟੀ ਵੱਲੋਂ ਸਿਫਾਰਸ਼ਾਂ ਕੀਤੀਆਂ, ਜਿਹਦੇ ਵਿੱਚ ਇੱਕ ਤਾਂ ਮੈਂ ਇਹ ਜਿਹੜਾ ਡਿਪਾਰਟਮੈਂਟ ਹੈ ਪੂਰਾ, ਇਹਦਾ ਨਾਮ ਬਦਲ ਕੇ ਹੁਣ ਇਹ ਡਿਪਾਰਟਮੈਂਟ ਖੇਤੀਬਾੜੀ ਅਤੇ ਕਿਸਾਨ ਭਲਾਈ ਹੈ।
ਠੀਕ ਹੈ।
ਮੈਂ ਕਿਹਾ ਕਿ ਇਹਨੂੰ ਖੇਤੀਬਾੜੀ, ਕਿਸਾਨ ਭਲਾਈ ਅਤੇ ਖੇਤ ਮਜ਼ਦੂਰ ਭਲਾਈ ਇਹਦਾ ਡਿਪਾਰਟਮੈਂਟ ਦਾ ਨਾਮ ਰੱਖੋ, ਤਾਂ ਕਿ ਕਿਸਾਨਾਂ ਦੇ ਨਾਲ ਨਾਲ ਜਿਹੜੇ ਮਜ਼ਦੂਰ ਖੇਤਾਂ 'ਚ ਕੰਮ ਕਰਦੇ ਉਹਨਾਂ ਦੀ ਵੀ ਭਲਾਈ ਹੋ ਸਕੇ।
ਜੀ।
ਤੇ ਨਾਲ ਨਾਲ ਕਿਸਾਨਾਂ ਦਾ ਜਿਹੜਾ ਝੋਨਾ ਹੈ ਉਹਦੀ ਲੀਗਲ ਗਰੰਟੀ ਵਾਸਤੇ ਮੈਂ ਉਹਨਾਂ ਨੂੰ MSP ਹੈ ਜਿਹੜੀ ਕਣਕ ਦੀ ਤੇ ਝੋਨੇ ਦੀ ਤੇ ਹੋਰ ਸਾਰੀਆਂ ਫਸਲਾਂ ਦੀ, ਉਹਦੀ ਲੀਗਲ ਗਰੰਟੀ ਦੇਣ ਵਾਸਤੇ ਸਿਫਾਰਿਸ਼ ਕੀਤੀ ਹੈ।
ਜੋ ਕਿਸਾਨਾਂ ਵੱਲੋਂ ਮੰਗ ਰੱਖੀ ਜਾ ਰਹੀ ਹੈ, ਤੁਸੀਂ ਵੀ ਉਹ ਸਿਫਾਰਿਸ਼ ਕੀਤੀ ਹੈ ਇਸ ਕਮੇਟੀ ਦੇ ਵੱਲੋਂ।
ਹਾਂ, ਇੱਕ ਹੋਰ ਮੈਂ ਜਿਹੜੀ ਇਹਦੇ 'ਚ ਵੱਡੀ ਗੱਲ ਕੀਤੀ ਹੈ, ਵੈਸੇ ਤਾਂ ਕਾਫੀ ਹੋਰ ਅੱਛੀਆਂ ਰਿਕਮੈਂਡੇਸ਼ਨ ਹੈ, ਪਰ ਮੈਂ ਤੁਹਾਨੂੰ ਇੱਕ ਦੋ ਦੱਸ ਦਿੰਦਾ, ਜਿਹਦੇ ਵਿੱਚ ਇਹ ਹੈ ਕਿ ਜਿਹੜਾ ਪਰਾਲੀ ਨੂੰ ਅੱਗ ਲੱਗਦੀ ਹੈ ਤੇ ਕਣਕ ਦੇ ਪਿੱਛੇ ਜਿਹੜਾ ਥੋੜਾ ਜਿਹਾ ਉਹ ਬਚ ਜਾਂਦਾ, ਉਹਨੂੰ ਰਹਿੰਦ ਖੂੰਹਦ ਨੂੰ ਅੱਗ ਲੱਗਦੀ ਹੈ, ਉਹਦੇ ਨਾਲ এনवायरमेंਟ ਜਿਹੜਾ ਖਰਾਬ ਹੁੰਦਾ ਹੈ, ਉਸ ਦਾ ਹੱਲ ਅਸੀਂ ਦੱਸਿਆ ਕਿ ਤੁਸੀਂ MSP ਜਿਹੜਾ ਰੇਟ ਦਿੰਦੇ ਹੋ ਝੋਨੇ ਦਾ, ਉਹਦੇ ਨਾਲ 100 ਰੁਪਈਆ ਉੱਪਰ ਤੁਸੀਂ ਕੁਇੰਟਲ ਦੇ ਰੇਟ ਦੇ ਉੱਪਰ 100 ਰੁਪਈਆ ਹੋਰ ਕਿਸਾਨ ਨੂੰ ਪਰਾਲੀ ਇਕੱਠੀ ਕਰਨ ਦਾ ਦਿਓ, ਕੁਇੰਟਲ ਮਗਰ 100 ਰੁਪਈਆ, ਜਿਹਦੇ ਨਾਲ ਉਹਨੂੰ ਲਗਭਗ 3000 ਰੁਪਏ ਦੇ ਨੇੜੇ ਤੇੜੇ ਪੈਸੇ ਪਰ ਏਕੜ ਮਿਲ ਜਾਣਗੇ ਤੇ ਉਹਦੀ ਜ਼ਿੰਮੇਵਾਰੀ ਹੋ ਜਾਏਗੀ ਕਿ ਉਹ ਪਰਾਲੀ ਇਕੱਠੀ ਕਰਕੇ ਆਪਣੀ ਸਾਂਭੇਗਾ ਤੇ ਅੱਗ ਨਹੀਂ ਲਗਾਏਗਾ, ਤੇ ਉਹ ਲਿਖ ਕੇ ਦੇਗਾ ਕਿ ਮੈਂ ਅੱਗ ਨਹੀਂ ਲਗਾਏਗਾ ਜਦੋਂ ਉਹਨੂੰ ਪੈਸੇ ਮਿਲਣਗੇ।
ਜੀ।
ਉਹਦੇ ਨਾਲ ਇਹ ਹੈ ਕਿ ਕਿਸਾਨ ਦਾ ਜਿਹੜਾ ਖਰਚਾ ਹੁੰਦਾ ਪਰਾਲੀ ਇਕੱਠੀ ਕਰਨ ਤੇ ਤੇ ਬਾਅਦ ਵਿੱਚ ਖੇਤ ਨੂੰ ਸਵਾਰਨ ਤੇ ਪਰਾਲੀ ਵਾਲੇ ਨੂੰ ਅੱਗ ਨਹੀਂ ਲਾਉਣਾ ਪਵੇ ਉਹਨੂੰ, ਉਹਦੇ ਵਾਸਤੇ ਉਹਨੂੰ ਕੰਪਨਸੇਟ ਹੋ ਜਾਏਗਾ ਤੇ ਉਹ ਕਿਸਾਨ ਅੱਗ ਨਹੀਂ ਲਗਾਏਗਾ ਤੇ এনवायरमेंਟ ਅੱਛਾ ਰਹੇਗਾ ਤੇ ਲੋਕਾਂ ਨੂੰ ਵੀ ਦਿੱਕਤ ਨਹੀਂ ਆਏਗੀ। ਇਸ ਤਰ੍ਹਾਂ ਦੀਆਂ ਗਊਸ਼ਾਲਾ ਬਾਰੇ ਮੈਂ ਕਿਹਾ ਹੈ ਕਿ ਗਊਆਂ ਤੰਗ ਰਹਿੰਦੀਆਂ ਗਊਸ਼ਾਲਾ ਦੇ ਵਿੱਚ, ਪੂਰੀ ਦੇਖਭਾਲ ਨਹੀਂ ਹੁੰਦੀ, ਤੁਸੀਂ ਉਹਨਾਂ ਨੂੰ ਨੋਰਮ ਸੈੱਟ ਕਰੋ, ਇੱਕ ਗਊਸ਼ਾਲਾ ਕਿਸ ਤਰ੍ਹਾਂ ਬਣਨੀ ਚਾਹੀਦੀ ਹੈ ਤੇ ਉਹਦੇ 'ਚ ਕਿਆ ਕਿਆ ਹੋਵੇ, ਪਾਣੀ ਦਾ ਪ੍ਰਬੰਧ, ਹੋਰ ਜਗ੍ਹਾ ਕਿੰਨੀ ਹੋਵੇ ਕਿੰਨੀਆਂ ਗਊਆਂ ਵਾਸਤੇ। ਤੇ ਨਾਲ ਨਾਲ ਇੱਕ ਇਹ ਵੀ ਕਿਹਾ ਕਿ ਜਿਹੜੀਆਂ ਗਊਆਂ ਬੁੱਢੀਆਂ ਹੋ ਜਾਂਦੀਆਂ ਲੋਕਾਂ ਦੇ ਘਰਾਂ 'ਚ, ਜਦੋਂ ਦੁੱਧ ਦੇਣਾ ਛੱਡ ਦਿੰਦੀਆਂ, ਉਹਨਾਂ ਨੂੰ ਅਵਾਰਾ ਨਾ ਕਰੇ, ਉਹਦੇ ਵਾਸਤੇ ਤੁਸੀਂ ਉਹਨਾਂ ਨੂੰ ਗਊਸ਼ਾਲਾ ਦੀ ਜਗ੍ਹਾ ਘਰ ਖੜੇ ਨੂੰ ਪੈਸੇ ਦੇ ਦਿਓ।
ਜੀ। ਤੇ ਸਰ, ਇਹਨਾਂ ਸਿਫਾਰਸ਼ਾਂ ਤੇ ਜੋ ਤੁਸੀਂ ਸਿਫਾਰਸ਼ਾਂ ਦਾ ਜ਼ਿਕਰ ਕੀਤਾ, ਕਿ ਸਰਕਾਰ ਦੇ ਵੱਲੋਂ ਕੋਈ ਭਰੋਸਾ ਮਿਲਿਆ ਜਾਂ ਉਸ ਤੇ ਸਰਕਾਰ ਨੇ ਕੋਈ ਕਦਮ ਅੱਗੇ ਵਧਾਏ ਨੇ?
ਇੱਕ ਪ੍ਰੋਸੀਜਰ ਹੁੰਦਾ ਜੀ, ਕਮੇਟੀ ਸਿਫਾਰਸ਼ਾਂ ਪਾਰਲੀਮੈਂਟ ਦੇ ਵਿੱਚ ਪੇਸ਼ ਕਰਦੀ ਹੈ ਅਸੀਂ ਉਹ ਪੇਸ਼ ਕਰ ਚੁੱਕੇ ਆ।
ਜੀ,
ਉਸ ਤੋਂ ਬਾਅਦ ਸਰਕਾਰ ਐਕਸ਼ਨ ਟੇਕਨ ਰਿਪੋਰਟ ਦਿੰਦੀ ਹੈ 6 ਮਹੀਨੇ ਦੇ ਅੰਦਰ ਅੰਦਰ।
ਜੀ
ਹੁਣ ਸਾਡੇ ਕੋਲ ਉਹਦੀਆਂ ਐਕਸ਼ਨ ਟੇਕਨ ਰਿਪੋਰਟਾਂ ਆਉਣੀਆਂ ਸ਼ੁਰੂ ਹੋਣਗੀਆਂ ਵੀ ਉਹਨਾਂ ਨੇ ਕਿਆ ਕੀਤਾ। ਫਿਰ ਅਸੀਂ ਜਿਹੜੇ ਹਿੰਦੁਸਤਾਨ ਦੇ ਸਾਰੇ ਵੱਡੇ ਅਫਸਰ ਹੈ ਡਿਪਾਰਟਮੈਂਟ ਦੇ ਇਸ ਨਾਲ ਸੰਬੰਧਿਤ, ਖੇਤੀਬਾੜੀ ਦੇ ਨਾਲ, ਫੂਡ ਪ੍ਰੋਸੈਸਿੰਗ ਦੇ ਨਾਲ, ਐਨੀਮਲ ਹਸਬੈਂਡਰੀ ਦੇ ਨਾਲ, ਉਹਨਾਂ ਨੂੰ ਕਮੇਟੀ ਬੁਲਾਉਂਦੀ ਹੈ, ਉਹਨਾਂ ਤੋਂ ਸਾਹਮਣੇ ਬਿਠਾ ਕੇ ਸਾਰਾ ਕੁਝ ਪੁੱਛਦੀ ਹੈ ਕਿ ਤੁਸੀਂ ਕਿਆ ਕੀਤਾ, ਕਿਆ ਨਹੀਂ ਕੀਤਾ, ਜੇ ਨਹੀਂ ਕੀਤਾ ਤਾਂ ਕਿਉਂ ਨਹੀਂ ਕੀਤਾ, ਕਿਆ ਕਾਰਨ ਹੈ।
ਜੀ,
ਉਹ ਚੀਜ਼ਾਂ ਸਾਰੀਆਂ ਅੱਗੇ ਅਸੀਂ ਕਰਾਂਗੇ।
ਠੀਕ ਹੈ
ਸੋ ਇੱਕ ਵੱਡਾ ਜਿਹੜਾ ਪੰਜਾਬ ਨੂੰ ਮਾਣ ਮਿਲਿਆ, ਮੈਂ ਇਹਦਾ ਬੜਾ ਧੰਨਵਾਦੀ।
ਸਰ। ਜੇ ਇਹ ਕਮੇਟੀ ਬਣਨ ਤੋਂ ਬਾਅਦ ਚ ਪੂਰੀ ਪ੍ਰਕਿਰਿਆ ਦੀ ਗੱਲ ਕੀਤੀ ਜਾਵੇ ਤਾਂ ਜਿਵੇਂ ਖੇਤੀਬਾੜੀ ਤੇ ਸੀ, ਕਿਸਾਨੀ ਮਸਲੇ ਨੂੰ ਲੈ ਕੇ ਪੂਰੀ ਕਮੇਟੀ ਸੀ, ਕੀ ਤੁਹਾਡੇ ਵੱਲੋਂ ਪੂਰੀ ਕਮੇਟੀ ਦੇ ਵੱਲੋਂ ਵੱਖ-ਵੱਖ ਸੂਬਿਆਂ ਦਾ ਦੌਰਾ ਕੀਤਾ ਗਿਆ, ਕਿ ਕਿਸਾਨਾਂ ਦੇ ਨਾਲ ਵੀ ਇਸ ਦੌਰਾਨ ਰਾਬਤਾ ਕਾਇਮ ਕੀਤਾ ਗਿਆ, ਉਹਨਾਂ ਨੂੰ ਕਿਸ ਤਰੀਕੇ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਉਹ ਵੀ ਜਾਣਨ ਦੀ ਕੋਸ਼ਿਸ਼ ਕੀਤੀ ਗਈ?
ਮੈਂ ਜੀ ਜਲੰਧਰ ਦੀਆਂ ਲੁਧਿਆਣੇ ਦੀਆਂ ਦੋਨੋਂ ਯੂਨੀਵਰਸਿਟੀਆਂ, ਗੜਵਾਸੂ ਤੇ ਖੇਤੀਬਾੜੀ ਦੇ ਵਾਈਸ ਚਾਂਸਲਰਾਂ ਨੂੰ ਤੇ ਉੱਥੇ ਦੇ ਜਿਹੜੇ ਐਕਸਪਰਟ ਹੈ, ਹਰਿਆਣੇ ਦੇ ਜਿਹੜੇ ਐਕਸਪਰਟ ਹੈ, ਫਿਰ ਅਸੀਂ ਵੱਖ-ਵੱਖ ਸਟੇਟਾਂ ਵਿੱਚ ਜਾ ਕੇ ਆਏ ਹੈ। ਹੁਣ ਫਿਰ ਅਸੀਂ ਊਟੀ ਤੇ ਮੈਸੂਰ ਜਾ ਰਹੇ ਹਾਂ ਤੇ ਟੂਰ ਸਾਡਾ ਇੱਕ ਸੀਗਾ ਜੰਮੂ ਕਸ਼ਮੀਰ ਦਾ ਤੇ ਲਦਾਖ ਦਾ ਜਿਹੜਾ ਕੈਂਸਲ ਹੋ ਗਿਆ।
ਜੀ। ਹੂੰ
ਸੋ ਖੇਤੀਬਾੜੀ ਬਾਰੇ ਇੱਕ ਸਾਡਾ ਪੰਜਾਬ ਦਾ ਵੀ ਅੱਗੇ ਟੂਰ ਬਣ ਰਿਹਾ ਸੀ, ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਆਉਣਾ।
ਹੂੰ
ਸੋ ਇਸ ਤਰ੍ਹਾਂ ਦੇ ਖੇਤੀ ਬਾਰੇ ਤੇ ਖੇਤ ਮਜ਼ਦੂਰ ਬਾਰੇ, ਪਸ਼ੂ ਪਾਲਣ ਬਾਰੇ, ਫੂਡ ਪ੍ਰੋਸੈਸਿੰਗ ਬਾਰੇ, ਡੈਰੀ ਬਾਰੇ, ਫਿਸ਼ਰੀ ਬਾਰੇ ਤਾਂ ਅਸੀਂ ਕਾਫੀ ਵੱਡੇ ਅਧਿਐਨ ਚੱਲ ਰਹੇ।
ਠੀਕ ਹੈ।
ਇੱਕ ਸੁਪਰੀਮ ਕੋਰਟ ਨੇ ਖੇਤੀਬਾੜੀ ਬਾਰੇ ਕਮੇਟੀ ਬਣਾਈ ਹੈ, ਉਹਨਾਂ ਨਾਲ ਵੀ ਮੈਂ ਰਾਬਤੇ ਵਿੱਚ ਹਾਂ, ਉਹਨਾਂ ਤੋਂ ਸਾਰਾ ਕੁਝ ਪੁੱਛਿਆ। ਸੋ ਕੋਸ਼ਿਸ਼ ਕਰ ਰਹੇ ਕਿ ਖੇਤੀਬਾੜੀ ਦੇ ਵਿੱਚ ਜਿਹੜਾ ਕਿਸਾਨ ਹੈ ਤੇ ਖੇਤ ਮਜ਼ਦੂਰ ਹੈ, ਉਹਦਾ ਅੱਛਾ ਅਸੀਂ ਕਰ ਸਕੀਏ ਉਹਦੇ ਵਾਸਤੇ।
ਸਰ, ਤੁਸੀਂ ਪ੍ਰਧਾਨ ਦੇ ਨਾਤੇ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਵੱਖ-ਵੱਖ ਮਾਹਿਰਾਂ ਦੇ ਨਾਲ ਵੀ ਰਾਬਤਾ ਕਾਇਮ ਕੀਤਾ ਗਿਆ, ਕਿਸਾਨਾਂ ਦੇ ਰਾਬਤਾ ਕਾਇਮ ਕੀਤਾ, ਜਦੋਂ ਅਸੀਂ ਪੰਜਾਬ ਦਾ ਜ਼ਿਕਰ ਕਰਦੇ ਹਾਂ, ਪੰਜਾਬ ਦੇ ਕਿਸਾਨੀ ਦੇ ਜੋ ਵੱਡੇ ਮਸਲੇ ਨੇ ਉਸ ਦਾ ਜ਼ਿਕਰ ਕਰਦੇ ਹਾਂ, ਤੇ ਤੁਹਾਨੂੰ ਕੀ ਮਹਿਸੂਸ ਹੋਇਆ, ਤੁਹਾਨੂੰ ਕੀ ਲੱਗਿਆ ਕਿ ਜੋ ਵੱਡਾ ਕਿਸਾਨੀ ਦਾ ਸੰਕਟ ਹੈ ਪੰਜਾਬ ਦਾ, ਉਸ ਦਾ ਸਭ ਤੋਂ ਵੱਡਾ ਹੱਲ ਕੀ ਹੈ ਜਾਂ ਸਰਕਾਰ ਕਿਵੇਂ ਕਿਸਾਨਾਂ ਦੀ ਬਾਂਹ ਫੜ ਸਕਦੀ ਹੈ?
ਐਕਚੁਅਲੀ ਕਿਸਾਨ ਆਪਣੀ ਜਗ੍ਹਾ ਬਹੁਤ ਸਹੀ ਹੈ।
ਹੂੰ
ਜੇ ਤੁਸੀਂ ਸਾਰੀ ਚੀਜ਼ ਨੂੰ ਸਟੱਡੀ ਕਰੋਗੇ ਨਾ, ਤੁਹਾਨੂੰ ਪਤਾ ਲੱਗੇਗਾ ਕਿ ਕਿਸਾਨ ਸਹੀ ਹੈ, ਸਰਕਾਰਾਂ ਦੀ ਨੀਅਤ ਸਹੀ ਨਹੀਂ ਹੈ।
ਹੂੰ ਜੀ।
ਜਿਸ ਦਿਨ ਸਰਕਾਰਾਂ ਦੀ ਨੀਅਤ ਸਹੀ ਹੋ ਜਾਏਗੀ ਕਿਸਾਨ ਨੂੰ ਭਲਾਈ ਵਾਸਤੇ, ਤਾਂ ਇਹ ਸਾਰੇ ਦੇਸ਼ ਦਾ ਫਾਇਦਾ ਹੋਣਾ, ਇਕੱਲੇ ਕਿਸਾਨਾਂ ਦਾ ਨਹੀਂ।
ਹੂੰ
ਇਹ ਜਿਹੜੀ ਕਿਸਾਨ ਲੜਾਈ ਲੜ ਰਹੇ, ਕਿਸਾਨੀ ਦੀ ਲੜਾਈ ਨਹੀਂ ਹੈ, ਦੇਸ਼ ਦੀ ਲੜਾਈ ਹੈ।
ਜੀ।
ਦੇਸ਼ ਨੂੰ ਅੱਗੇ ਲਿਜਾਣ ਵਾਸਤੇ ਸਾਨੂੰ ਕਿਸਾਨ ਤੇ ਖੇਤ ਮਜ਼ਦੂਰ ਨੂੰ ਤਕੜੇ ਕਰਨਾ ਪੈਣਾ ਹੈ, ਤਾਂ ਉਹਦੇ ਨਾਲ ਬਹੁਤ ਬਹੁਤ ਪੱਖੀ ਫਾਇਦੇ ਹੋਣੇ ਆ।
ਹੂੰ ਜੀ।
ਮੈਂ ਹੁਣ ਅਗਲੀ ਜਿਹੜੀ ਰਿਪੋਰਟ ਤਿਆਰ ਕਰ ਰਿਹਾ, ਜਿਹਦੇ ਤੇ ਕੰਮ ਕਰ ਰਹੇ ਹਾਂ, ਅਸੀਂ ਕਮੇਟੀਆਂ ਵੀ ਬੁਲਾਈ, ਉਹਦੇ ਅਫਸਰ ਵੀ ਬੁਲਾਏ ਉਹਦੇ ਬਾਰੇ, ਉਹ ਹੈਗੀ ਹੈ ਅਡਲਟਰੇਸ਼ਨ ਬਾਰੇ। ਦੁੱਧ, ਦਹੀਂ, ਪਨੀਰ ਸਾਨੂੰ ਬਿਲਕੁਲ ਹੀ ਮਾੜਾ ਮਿਲ ਰਿਹਾ ਤੇ ਇਹ ਸਾਰਾ ਹੀ ਗਲਤ ਤਰੀਕੇ ਨਾਲ ਤਿਆਰ ਕਰਕੇ ਦੁੱਧ ਦਿੱਤਾ ਜਾਂਦਾ ਹੈ। ਤੁਸੀਂ ਡੇਅਰੀ ਵਾਲੇ ਕੋਲ ਚਲੇ ਜਾਓ, ਉਹਨੂੰ ਕਹੋ 2 ਕੁਇੰਟਲ ਦੁੱਧ ਚਾਹੀਦਾ, ਦੁਪਹਿਰ ਨੂੰ ਚਲੇ ਜਾਓ, ਉਹ ਕਹੇਗਾ 2 ਘੰਟੇ ਤੱਕ ਆ ਜਾਓ, ਤੁਹਾਨੂੰ ਹੁਣੇ ਦੇ ਦਿੰਦੇ ਜੀ।
ਹੂੰ ਬਿਲਕੁਲ।
ਉਹ 2 ਘੰਟੇ 'ਚ ਕਿਹੜੇ, ਦੁਪਹਿਰ ਨੂੰ ਕਿਹੜੇ 2 ਘੰਟੇ 'ਚ ਮੱਝਾਂ ਚੋ ਲੈਣੀਆਂ, ਉਹ ਸਾਰਾ ਜਦੇ ਬਣਾ ਕੇ ਲਿਆਉਂਦੇ ਉਹ।
ਬਿਲਕੁਲ, ਨਾਲੇ ਅਵੇਲੇਬਲ ਹੋ ਜਾਂਦਾ ਉਹ। ਹੂੰ
ਸੋ ਇਹ ਚੀਜ਼ ਤੇ ਅਸੀਂ ਹੁਣ ਕੰਮ ਕਰ ਰਹੇ ਹਾਂ ਕਿ ਦੁੱਧ ਬਿਲਕੁਲ ਸ਼ੁੱਧ ਮਿਲੇ। ਦੁੱਧ ਦਾ ਜਿਹੜਾ ਰੇਟ ਹੈ, ਜੇ ਤੁਸੀਂ ਦੁੱਧ ਸਹੀ ਦੁੱਧ ਨਕਲੀ ਕੱਢ ਦੋ ਬਾਜ਼ਾਰ ਚੋਂ ਤਾਂ 200 ਰੁਪਈਏ ਹੋ ਜਾਣਾ।
ਹੂੰ ਹੂੰ
ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀ, ਸਾਡੇ ਘਰ ਮੱਝ ਸੀ, ਬਹੁਤ ਸਾਡੇ ਪਰਿਵਾਰ ਗਰੀਬਾਂ ਦੇ ਇੱਕ ਇੱਕ ਮੱਝ ਦੇ ਸਹਾਰੇ ਪਲਦੇ ਰਹੇ ਆ।
ਹੂੰ ਜੀ
ਅੱਜ ਉਹ ਮੱਝਾਂ ਕੋਈ ਪਿੰਡਾਂ ਦੇ ਵਿੱਚ ਲੋਕ ਰੱਖਦੇ ਹੀ ਨਹੀਂ।
ਜੀ।
ਮੈਂ ਬਰਨਾਲੇ ਸਟੱਡੀ ਕਰਨ ਗਿਆ ਇਸ ਚੀਜ਼ ਦੀ, ਤਾਂ ਬਰਨਾਲੇ ਦੇ ਵਿੱਚ 45,000 ਦੁੱਧ, 45,000 ਲੀਟਰ ਦੁੱਧ ਬਰਨਾਲੇ ਤੋਂ ਇੱਕ ਕੰਪਨੀ ਇਕੱਠਾ ਕਰਕੇ ਹਰਿਆਣੇ ਵਿੱਚ ਲੈ ਜਾਂਦੀ ਹੈ, ਫਰੀਦਾਬਾਦ।
ਹੂੰ ਜੀ।
ਤੇ ਬਰਨਾਲੇ 45,000 ਦੁੱਧ ਇਕੱਠਾ ਡੈਰੀਆਂ 'ਚ ਕਰਨ ਤੋਂ ਬਾਅਦ ਦੁੱਧ ਹੀ ਨਹੀਂ ਬਚਦਾ, ਤੇ ਜਿਹੜਾ ਬਰਨਾਲੇ ਵਾਲੇ ਪੀ ਰਹੇ ਉਹ ਦੁੱਧ ਕਿੱਥੇ ਤੇ ਆਉਂਦਾ?
ਹੂੰ
ਤੁਸੀਂ ਹੈਰਾਨ ਹੋਗੇ ਇਸ ਚੀਜ਼ ਤੇ।
ਸਹੀ ਗੱਲ ਹੈ। ਹੂੰ
ਇਸ ਚੀਜ਼ ਦੀ ਮੈਂ ਸਟੱਡੀ ਕੀਤੀ ਹੈ, ਮੈਂ ਮਤਲਬ ਇਹਨਾਂ ਚੀਜ਼ਾਂ ਤੇ ਮਿਹਨਤ ਕਰ ਰਿਹਾ।
ਨਹੀਂ, ਬਿਲਕੁਲ ਗੱਲ ਉਹੀ ਹੈ ਨਾ ਕਿ ਘਰਾਂ ਦਾ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ, ਪਿੰਡਾਂ ਦੇ ਵਿੱਚ ਘਰਾਂ ਦਾ ਲਵੇਰਾ ਪਹਿਲਾਂ ਦੇ ਨਾਲੋਂ ਬਹੁਤ ਘਟ ਗਿਆ, ਪਰ ਜਿਹੜੀ ਅੱਖਾਂ ਦੇ ਸਾਹਮਣੇ ਨਹੀਂ ਹੈ ਉਸ ਬਾਰੇ ਕੋਈ ਗਰੰਟੀ ਨਹੀਂ ਸ਼ੁੱਧਤਾ ਦੀ, ਚਾਹੇ ਉਹ ਪਨੀਰ ਹੋਵੇ, ਚਾਹੇ ਉਹ ਖੋਆ ਹੋਵੇ, ਚਾਹੇ ਉਹ ਦੁੱਧ ਹੋਵੇ।
ਨਹੀਂ, ਦੁੱਧ, ਪਨੀਰ, ਤੁਸੀਂ ਖੋਏ ਦਾ ਤਾਂ ਵਿਸ਼ਵਾਸ ਹੀ ਨਾ ਕਰੋ ਨਾ, ਖੋਆ ਤਾਂ ਸਾਰਾ ਹੀ ਸਿੰਥੈਟਿਕ ਹੈ।
ਹੂੰ
ਪਨੀਰ 80% ਬਾਜ਼ਾਰ ਦੇ ਵਿੱਚ ਸਿੰਥੈਟਿਕ ਹੈ, ਦੁੱਧ 50% ਨਕਲੀ ਹੈ।
ਹੂੰ ਜੀ।
ਤਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਮੈਂ ਉੱਥੇ ਡੈਰੀਆਂ ਵਿੱਚ ਗਿਆ, ਡੈਰੀਆਂ ਚੋਂ ਸਾਰਾ ਦੁੱਧ ਲੈ ਜਾਂਦੇ ਆ ਹਰਿਆਣੇ ਅਮੋਲ ਵਾਲੇ, ਤੇ ਮੈਂ ਉਹ ਬੰਦੇ ਨੂੰ ਵੀ ਮਿਲਿਆ ਜਿਹੜਾ ਦੁੱਧ ਇਕੱਠਾ ਕਰਕੇ ਵੇਚ ਰਿਹਾ, ਅੱਗੇ ਭੇਜ ਰਿਹਾ।
ਹੂੰ
ਉਹ ਤਾਂ ਆਪਣੇ ਆਪ 'ਚ ਸਹੀ ਕੰਮ ਕਰ ਰਿਹਾ, ਉਹ ਤਾਂ ਡੈਰੀ ਵਾਲੇ ਨੂੰ ਰੇਟ ਦਿੰਦੇ ਦੁੱਧ ਦਾ, ਲੈ ਜਾਂਦੇ ਆ। ਫਿਰ ਬਰਨਾਲੇ 'ਚ ਦੁੱਧ ਕਿੱਥੋਂ ਆ ਰਿਹਾ?
ਜੀ। ਹੂੰ
ਸਾਰਾ ਨਕਲੀ ਵਿਕ ਰਿਹਾ। ਸੋ ਇਹ ਚੀਜ਼ ਤੇ ਮੈਂ ਫਿਰ ਹੁਣ ਦਿੱਲੀ ਦੇ ਵਿੱਚ ਕਮੇਟੀ ਦੇ ਵਿੱਚ ਅਸੀਂ ਮੀਟਿੰਗਾਂ, ਪਿਛਲੀ ਮੀਟਿੰਗ ਵੀ ਸਾਡੀ ਇਸੇ ਤੇ ਸੀ, ਇਹਦੇ ਤੇ ਕੰਮ ਕਰ ਰਹੇ ਹਾਂ ਕਿ ਇਹਦੀ ਅਡਲਟਰੇਸ਼ਨ ਨੂੰ ਮੈਂ ਉਹਨਾਂ ਨੂੰ ਇਹ ਸੁਝਾਅ ਦਿੱਤਾ ਕਿ ਇੱਕ ਅੱਛੀ ਕੋਈ ਐਸੀ ਮਸ਼ੀਨ ਤਿਆਰ ਕਰੋ ਜਿਹਦੇ ਨਾਲ ਡੈਰੀ ਤੋਂ ਜਦ ਬੰਦਾ ਦੁੱਧ ਖਰੀਦਦਾ ਤਾਂ ਉਹ ਮਸ਼ੀਨ ਦੇ ਵਿੱਚ ਦੁੱਧ ਰੱਖੇ ਤਾਂ ਉਹਨੂੰ ਜਦੇ ਪਤਾ ਲੱਗ ਜਾਏ ਕਿੰਨੇ ਪਰਸੈਂਟ ਨਕਲੀ ਹੈ ਤੇ ਕਿੰਨਾ ਅਸਲੀ ਹੈ।
ਹੂੰ ਜੀ। ਹੂੰ
ਤੁਸੀਂ ਦੇਖੋ ਨਾ ਕਿ ਤੁਸੀਂ ਆਪਣਾ ਖੂਨ ਵੀ ਟੈਸਟ ਕਰਾਓ, ਇਹ ਖੂਨ 'ਚ 1 ਮਿੰਟ 'ਚ ਪਤਾ ਲੱਗ ਜਾਂਦਾ, ਇੱਕ ਸਕਿੰਟ 'ਚ ਪਤਾ ਲੱਗ ਜਾਂਦਾ ਕਿ ਸ਼ੂਗਰ ਇਹਦੇ ਵਿੱਚ ਕਿੰਨੀ ਹੈ।
ਬਿਲਕੁਲ ਬਿਲਕੁਲ, ਤੁਸੀਂ ਬਹੁਤ ਵਾਜਿਬ ਗੱਲ ਕੀਤੀ। ਵੱਡੀ ਗੱਲ ਇਹ ਨੇ ਕਿ ਜਦੋਂ ਅਸੀਂ ਕੋਈ ਦੁਕਾਨ ਤੋਂ, ਡੇਅਰੀ ਤੋਂ, ਦੋਧੀ ਤੋਂ ਦੁੱਧ ਲੈ ਕੇ ਆਉਂਦੇ ਹਾਂ, ਸਧਾਰਨ ਜੇਕਰ ਘਰਾਂ ਦੀ ਗੱਲ ਕੀਤੀ ਜਾਵੇ ਤਾਂ ਸ਼ੁੱਧਤਾ ਕਿਵੇਂ ਨਾਪਣੀ ਹੈ, ਕਿਵੇਂ ਚੈੱਕ ਕਰਨੀ ਹੈ, ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ। ਅਸੀਂ ਇਹ ਸਮਝਦੇ ਕਿ ਠੀਕ ਹੀ ਹੋਵੇਗਾ ਦੁੱਧ।
ਹਾਂ, ਉਹ ਤੇ ਮੈਂ ਹੁਣ ਉਹਦੇ ਤੇ ਡਿਪਾਰਟਮੈਂਟ ਨੂੰ ਕਿਹਾ ਕਿ ਤੁਸੀਂ ਕੰਮ ਕਰੋ, ਇੱਕ ਐਸਾ ਯੰਤਰ ਤਿਆਰ ਕਰੋ ਜਿਹੜਾ ਕਿ ਡੈਰੀ ਤੇ ਅਗਲੇ ਨੂੰ 10 ਸਕਿੰਟਾਂ 'ਚ ਪਤਾ ਲੱਗ ਜਾਏ ਮੇਰਾ ਦੁੱਧ ਕਿੰਨੇ ਨਾਪ ਦਾ ਹੈ।
ਹੂੰ ਜੀ।
ਹੁਣ ਕਿਆ ਹੈ, ਹੇਰਾਫੇਰੀ ਕਿੱਥੇ ਹੈ?
ਕਿ ਦੁੱਧ ਦੀ ਸ਼ੁੱਧਤਾ ਦਰਜ ਦੇਖਣ ਵਾਸਤੇ ਉਹ ਕਹਿੰਦੇ ਜੀ ਸੈਂਪਲ ਭੇਜਾਂਗੇ ਤੇ ਡਾਕਟਰ ਡਿਸਪੈਂਸਰੀ ਵਾਲਾ ਲੈ ਕੇ ਜਾਏਗਾ, ਤੇ ਉਹ ਮਤਲਬ ਸਰਕਾਰੀ ਡਾਕਟਰ ਉਹਦਾ ਲਏਗਾ ਸੈਂਪਲ, ਤੇ ਫਿਰ ਅਸੀਂ ਸੈਂਪਲ ਭੇਜਾਂਗੇ ਲੈਬੋਰਟਰੀ 'ਚ, ਉੱਥੋਂ ਟੈਸਟ ਹੋ ਕੇ ਆਏਗਾ।
ਹੂੰ ਜੀ।
ਉਹਨੂੰ ਲੱਗ ਜਾਂਦਾ ਇੱਕ ਮਹੀਨਾ, ਤੇ ਇੱਕ ਮਹੀਨੇ 'ਚ ਹੁਣ ਕਿਹਾ ਹੈ ਕਿ ਜਿਹੜੇ ਸਾਡੇ CMO ਵਗੈਰਾ ਤੇ ਹੋਰ ਅਫਸਰ ਹੈ, ਇਹ ਡਾਕਟਰ ਵਾਲੇ ਜਿਹੜੇ ਚੈਕਿੰਗ ਵਾਲੇ ਹੈ, ਇਹ ਤਾਂ ਮਹੀਨਾ ਮਹੀਨਾ ਹੀ ਇਕੱਠਾ ਕਰਦੇ ਫਿਰੀ ਜਾਂਦੇ ਆ, ਸਾਰੇ ਡਾਇਰੀਆਂ ਨਾਲ ਮਹੀਨਾ ਬੰਨਿਆ ਵਾ ਇਹਨਾਂ ਨੇ, ਇਹ ਕਿਸੇ ਦਾ ਸੈਂਪਲ ਫੇਲ ਹੀ ਨਹੀਂ ਕਰਦੇ।
ਜੀ। ਹੂੰ ਜੀ। ਜੀ ਸਰ, ਮੇਰਾ ਆਖਰੀ ਸਵਾਲ, ਜੇਕਰ ਸਨਮਾਨ ਦੀ ਗੱਲ ਕੀਤੀ ਜਾਵੇ ਤਾਂ ਜਿੱਥੇ ਜਲੰਧਰ ਵਾਸੀਆਂ ਵਾਸਤੇ ਬਹੁਤ ਫਖਰ ਦੀ ਗੱਲ ਹੈ, ਉੱਥੇ ਪੰਜਾਬ ਵਾਸੀਆਂ ਵਾਸਤੇ ਵੀ ਫਖਰ ਦੀ ਗੱਲ ਹੈ ਕਿ 13 ਸੰਸਦ ਮੈਂਬਰਾਂ ਵਿੱਚੋਂ ਤੁਹਾਡਾ ਨਾਮ ਚੁਣਿਆ ਗਿਆ ਹੈ।
ਤੇ
ਤੇ ਨਾਲ ਜੇਕਰ ਤੁਸੀਂ ਹੋਰ ਜਾਣਕਾਰੀ ਦੇ ਸਕੋ, ਤੁਹਾਡੇ ਤੱਕ ਜਾਣਕਾਰੀ ਪਹੁੰਚੀ ਹੋਵੇ, ਤਾਂ ਇਹ ਸਨਮਾਨ ਕਦੋਂ ਦਿੱਤਾ ਜਾਵੇਗਾ, ਕਦੋਂ ਇਹ ਸਨਮਾਨ ਮਿਲੇਗਾ?
ਇਹ ਪਹਿਲਾਂ ਤਾਂ ਮੈਂ ਦੱਸਦਾ ਕਿ 13 ਮੈਂਬਰਾਂ ਵਿੱਚੋਂ ਨਹੀਂ, 543 ਮੈਂਬਰ ਹੈਗੇ ਆ ਲੋਕ ਸਭਾ ਦੇ ਤੇ 218 ਹੈਗੇ ਆ ਰਾਜ ਸਭਾ ਦੇ।
ਜੀ।
ਇਹਨਾਂ ਸਾਰਿਆਂ ਵਿੱਚੋਂ ਸਾਡੀ ਕਮੇਟੀ ਫਸਟ ਆਈ ਹੈ ਤੇ ਅਸੀਂ ਉਹਦਾ ਸਾਨੂੰ ਇਹ ਮਾਣ ਮਿਲ ਰਿਹਾ।
ਨਹੀਂ ਨਹੀਂ, ਬਿਲਕੁਲ, ਉਹ ਉਸ ਤੋਂ ਵੀ ਵੱਡੀ ਗੱਲ ਹੈ। ਹਾਲਾਂਕਿ ਮੈਂ ਚਲੋ ਪੰਜਾਬ ਦੇ ਲਿਹਾਜ਼ੇ ਨਾਲ ਜ਼ਿਕਰ ਕੀਤਾ।
ਤੇ ਇਹਦਾ ਜਿਹੜਾ ਇਨਾਮ ਹੈ, ਸਾਨੂੰ 26 ਜੁਲਾਈ ਨੂੰ ਉੱਥੇ ਸਨਮਾਨਿਤ ਕੀਤਾ ਜਾਏਗਾ ਤੇ ਸਾਡੀ ਨੋਮੀਨੇਸ਼ਨ ਹੋ ਚੁੱਕੀ ਹੈ।
ਠੀਕ ਹੈ।
ਇਹ ਮੈਂ ਸਾਰਿਆਂ ਨੂੰ ਹੀ ਵਧਾਈ ਦਿੰਦਾ ਕਿ ਇਹ ਸਾਰਿਆਂ ਦਾ ਸਾਂਝਾ ਹੀ ਮਾਣ ਹੈ।
ਠੀਕ ਹੈ ਸਰ, ਤੁਹਾਨੂੰ ਇੱਕ ਵਾਰ ਫਿਰ ਬਹੁਤ ਬਹੁਤ ਵਧਾਈਆਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤਾਂ charanjit singh channi ਖੁਦ ਸਾਡੇ ਨਾਲ ਜੁੜੇ, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਵੀ ਦਿੱਤੀ ਗਈ ਕਿ 26 ਜੁਲਾਈ ਨੂੰ ਦਰਅਸਲ ਜਿਹੜਾ ਕਿ ਇਹ ਸਨਮਾਨ ਦਿੱਤਾ ਜਾਵੇਗਾ, ਜੋ ਕਿ ਖੇਤੀਬਾੜੀ ਦੇ ਬਣੀ ਸਥਾਈ ਕਮੇਟੀ ਦੇ ਪ੍ਰਧਾਨ ਨੇ ਚਰਨਜੀਤ Channi, ਜੋ ਉਹਨਾਂ ਦੇ ਵੱਲੋਂ ਸੁਝਾਅ ਦਿੱਤੇ ਗਏ, ਇੱਕ ਬਿਹਤਰ ਕੰਮ ਕੀਤਾ ਗਿਆ ਉਹਨਾਂ ਦੇ ਵੱਲੋਂ ਇਸ ਕਮੇਟੀ ਦੇ ਮੁਖੀ ਦੇ ਤੌਰ ਤੇ, ਤੇ ਇਸੇ ਗੱਲ ਨੂੰ ਲੈ ਕੇ ਚਰਨਜੀਤ Channi ਦਾ ਨਾਮ ਚੁਣਿਆ ਗਿਆ, ਜਿਨ੍ਹਾਂ ਨੂੰ ਕਿ 26 ਜੁਲਾਈ ਨੂੰ ਸੰਸਦ ਰਤਨ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ।